ਹਟ ਗਿਆ ਪਾਣੀ ਪੂਣੀ ਪਤਾ ਨਹੀਂ ਲੱਗਿਆ।
ਹਾਂ ਹਾਂ ਦੇਖ ਲੈ ਫਿਰ, ਹੈ ਬੰਦਾ ਬੰਦਾ ਹੀ ਆ। ਹਟ ਗਈ।
ਸੱਚੀ ਗੱਲ ਆ, ਮੁੜ ਕੇ ਲੱਗੀ ਨਹੀਂ, ਚੂਹੇ ਖੜੇ ਹੀ ਆ ਉੱਥੇ।
ਹਾਂ
ਹਮ, ਚਾਹੇ ਲੂਣ ਦਾ ਲਾ ਲਾ, ਚਾਹੇ ਤੇਰਾ ਲਾ ਲਾ, ਜਾਂ ਚਾਹੇ ਕੋਈ ਵੀ ਹਿਸਾਬ ਲਾ ਲਾ।
ਦੇਖ ਲੈ, ਬੰਦੇ ਦੇ ਹੱਥ 'ਚ ਬਰਕਤ ਹੁੰਦੀ ਆ। ਉਹ ਪਾਉਂਦੀ ਆ ਸਬਜ਼ੀਆਂ ਨੂੰ ਆ ਵੀ ਪਾਣੀ, ਉਹ ਦੱਸਦੀ ਆ ਮਾਂ ਸਬਜ਼ੀ ਤੋੜਨ ਵਾਲੀ ਸੀ।
ਉਦੋਂ ਮੈਂ ਫੇਰ ਲਾ ਕੇ ਕੇਕ ਖਾਧਾ ਹੋਇਆ ਬਸ, ਜਿੱਦਣ ਦਾ ਤੁਸੀਂ ਪਾਣੀ ਪਾਉਣ ਤੋਂ ਹਟੇ ਹੋ
ਹਾਂ, ਮੈਂ ਸਬਜ਼ੀ ਨੂੰ ਪਾਣੀ ਪਾਉਣਾ ਹੁੰਦਾ, ਇੰਨੀ ਕੁ ਸਬਜ਼ੀ ਉਤਰਦੀ ਜਾਂਦੀ ਆ। ਮਾਂ ਵੀ ਬਣਦੀ ਥੱਕ ਜਾਂਦੀ ਆ ਸਬਜ਼ੀ। ਮਾਂ ਵੀ ਬਣਦੇ ਸਬਜ਼ੀ, ਮਾਂ ਵੀ ਬਣਦੇ। ਇਹ ਕਹਿੰਦੀ ਜਿੱਦਣ ਦਾ ਮੈਂ ਪੈਰ ਕਰਕੇ ਬੈਠਾ, ਸਬਜ਼ੀ ਉਤਰਨ ਤੋਂ ਹਟ ਗਈ ਕਹਿੰਦੀ।
ਦੀ ਭਿੰਡੀਆਂ ਉਤਰਦੀਆਂ
ਹੁਣ ਤਾਂ ਚਲੋ ਪਏ ਮਾਂ ਭਲਾ, ਏਦਾਂ ਥੋੜਾ ਹੁੰਦਾ।
ਆ ਬਤਾਊਆਂ ਦੇ ਟੋਏ ਭਰਤੇ, ਉਹ ਤਾਂ ਟੋਏ ਐਨ ਰਜਾ ਦਿੰਦੀ ਆ ਰੋਜ਼ੇ ਮੈਂ ਬਤਾਊਆਂ ਦੇ ਟੋਏ ਐਨ ਰਜਾ ਦਿੰਦੀ ਆ ਰੋਜ਼।
ਹਾਂ, ਕਿਆ ਚੀਜ਼? ਹਾਂ, ਇਹ ਰੋੜੇ 'ਚ ਚੱਕ ਕੇ ਨਾ ਇੱਕ ਆਹ ਪਏ ਨੇ, ਸਾਰੇ ਖੇਤ 'ਚ ਚਲੇ ਜਾਣੇ ਆ, ਉੱਥੇ ਕੰਧ ਨਾਲ ਲਾ ਦੇਣੇ ਆ।
ਹੋਰ ਤੱਕੋ ਯਾਰ, ਬੁਰਾ ਲੱਗਦਾ ਹੁੰਦਾ ਪੈਰ ਵੀ ਤਿਲਕਦਾ ਕਈ ਵਾਰ, ਤਾਂ ਪਾਣੀ ਪੂਣੀ ਦੇਖਣ ਆ ਜਾਂਦੇ ਆ, ਪੈਰ ਰੱਖੇ ਨੀ। ਮੱਕੀ ਚ ਅੱਜ ਤਾਂ ਹੁਣ ਛੱਡ ਦੇਣੀਆਂ ਨੇ ਬਸ ਆਵੇ।
ਮੱਕੀ ਭਰ ਦੇਣੀ ਆ, ਆਹ ਭਰ ਦੇਣੀ ਆ।
ਮੂੰਗੀ ਚੱਲ ਰਹੀ ਆ, ਬਾਕੀ ਸਾਰਾ ਕੁਛ ਤਾਂ
ਮੂੰਗੀ ਆਹ ਚ ਮੱਕੀ ਬੀਜੀ ਆ ਸਾਡੀ।
ਭਿੰਡੀਆਂ ਬੱਕਰੀਆਂ
ਭਿੰਡੀਆਂ ਬਥੇਰੀਆਂ ਉਤਰਦੀਆਂ ਨੇ। ਦੇਖਣੇ ਆ ਕਰੇਲੇ
ਨਹੀਂ, ਕਰੇਲੇ ਹੈ ਨਹੀਂ ਦੇਖੇ ਹੈ ਨਹੀਂ, ਦਿਖਾ ਦਿੰਦੀ ਹਾਂ ਹੁਣ ਯਕੀਨ।
ਹੋਣਗੇ। ਨੂਰ ਉਹਨਾਂ ਨੇ ਜਾਣਾ, ਤਾਂ ਕਰਕੇ ਮੈਂ ਕਿਹਾ ਆਪਾਂ ਚਲੋ ਉੱਥੇ ਦੇ ਦੇਣਗੇ, ਖਾ ਲੈਣਗੇ ਉਹ। ਗੱਲ ਕੀ ਆ, ਸਬਜ਼ੀ ਨਾ ਉਤਰਨ ਦਾ ਕਾਰਨ, ਸਭ ਤੋਂ ਬੜਾ ਕਾਰਨ ਆ ਲੂੰ ਚੱਲਦੀ ਆ, ਲੂੰ, ਉਹਦੇ ਕਰਕੇ ਸਬਜ਼ੀ ਆਮ ਤੌਰ 'ਤੇ ਹਟੇ ਜਾਂਦੀ ਆ।
ਅਜੇ ਤਾਂ ਸ਼ੁਕਰ ਕਰੋ ਆਪਣੀਆਂ ਬੇਲਾਂ ਤਾਂ ਅਜੇ ਹਰੀਆਂ ਖੜੀਆਂ ਨੇ।
ਅਸੀਂ ਪਾਣੀ ਵੱਧ ਪਾਉਂਦੇ ਹਾਂ, ਤਾਂ ਕਰਕੇ ਕੁਛ ਲੱਗੀ ਜਾਂਦੀ ਆ। ਚਲ ਆਏ ਦੇਖਣੇ ਆ ਪਹਿਲਾਂ,
ਦੇ ਵਿਆਹ ਚ ਛੱਡਤਾ ਮਾੜਾ ਜਿਹਾ ਨਿੰਬੂ ਚ
ਤਾਂ ਕਰਕੇ ਉਤਰੀ ਜਾਂਦੀ ਆ ਸਬਜ਼ੀ। ਪਾਣੀ ਵੱਧ ਰੱਖਿਆ ਕਰੋ।
ਅਜੇ ਤਾਂ ਸਵੇਰੇ ਹੀ ਟਾਈਮ ਲੱਗਦਾ, ਮੈਂ ਸੋਚਦੀ ਸੀ ਮੈਂ ਸਵੇਰੇ ਵੀ ਸਾਜਰੇ ਨਾ ਪਾਣੀ ਪੈ ਜਾ ਕਰੇ, ਬਹੁਤ ਵਧੀਆ, ਫੇਰ ਲੱਗਣ ਲੱਗੂਗੀ।
ਹਾਂ, ਧਰਤੀ ਠੰਡੀ ਰਹਿੰਦੀ ਆ ਫਿਰ।
ਹੋਰ ਅੱਜ ਲੱਗੇ ਤਾਂ ਹੋਏ
ਆਹ ਕਿਹੜੇ ਲੋਟ ਪੀਂਘ ਬਲਾਂਗੜਾ ਪਾਇਆ ਇਹਦਾ, ਉੱਪਰੋਂ ਬੰਨਣੀ ਤੀ ਇੱਥੋਂ।
ਹੁਣ ਗਿਰ ਗਈ, ਗਿਰ ਗਈ ਥੱਲੇ ਨੂੰ।
ਦੇਖ ਇਹਨੂੰ ਫੋਲ ਕੇ।
ਹਾਂ ਨੇੜੇ ਤੱਕ
ਆ ਦੇ, ਇੱਕ ਦਿਖ ਗਿਆ ਮੈਨੂੰ ਕਿੱਡਾ ਬੜਾ, ਬੱਲੇ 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 ਬੱਲੇ, ਭੋਰਾ ਵੀ ਨਹੀਂ। ਚੂਹਾ ਚੂਹਾ ਹੋਊਗਾ ਤਾਂ ਸਹੀ ਯਾਰ, ਐਂ ਤਾਂ ਨਹੀਂ ਰੱਬ ਦੇ ਮਾਂ ਮਾਰੇ ਆਪਾਂ ਨੇ।
ਕਿਹਾ ਨੀ ਮੈਂ ਤੁਹਾਨੂੰ, ਕਿ ਹੈ ਨਹੀਂ। ਇੱਕ ਤਾਂ ਇੱਕ ਤੋੜਨਾ
ਹੈਂ ਹੈ ਦੇਖ ਲੈ, ਜੇ ਦੋ ਤਿੰਨ ਹੋਏ ਫਿਰ ਤੋੜ ਲਈ।
ਦੋ ਆਨੇ ਆ ਤਾਂ ਅਜੇ ਤਾਂ ਦੋ ਵੀ।
ਇੱਕ ਦੰਦਿਆਂ ਨੂੰ ਵੀ ਸ਼ਰਮ ਆਊ। ਹੈਗੇ ਆ ਤੋੜਨੇ ਵਾਲੇ?
ਹਾਂ, ਦੋ ਹੈਗੇ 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 ਐ ਤਾਂ ਲੱਗੀ ਹੋਈ ਆ।
ਫੇਰ ਤੋੜ ਲਾ। ਆ ਦੇ ਆ ਦੇ ਆ ਦੇ
ਮੈਂ ਤਾਂ ਉਹੀ ਹੌਸਲਾ ਛੱਡਤਾ, ਮੈਂ ਕਿਹਾ ਮੇਰੇ ਪਾਣੀ ਦੀ ਸਬਜ਼ੀ ਨੀ ਲੱਗਦੀ। ਲੱਗਦੀ ਆ ਵੀ ਲੱਗਦੀ ਆ, ਅੱਜ ਕੀ ਗੱਲ ਆ।
ਆ ਦੇ ਲੈ, ਆ ਦੇ, ਆ ਵੀ ਆ ਆ ਪਾਣੀ ਚ ਭਿੱਜ ਗਿਆ।
ਓਹੋ,
ਓਹੋ, ਸੱਚੀ ਦਾ ਖਾਣਾ। ਓਹੋ, ਹੋਰ ਦੇਖ,
ਬਸ ਪਾਣੀ ਪਾ ਕੇ ਚਲੇ ਜਾਂਦੇ ਆ ਤਾਂ ਦੇਖਦੀ ਨਹੀਂ ਵੀ ਸਬਜ਼ੀ ਲੱਗਦੀ ਹੈ ਨਹੀਂ ਲੱਗਦੀ।
ਫੇਰ ਤਾਂ ਫੋਲਣੀ ਪੈਂਦੀ ਹੁੰਦੀ ਆ। ਹੁਣ ਵੀ ਤਾਂ ਤੈਂ ਮੁੜ ਜਾਣਾ ਤਾਂ ਹੈ ਨਹੀਂ, ਹੈ ਨਹੀਂ, ਹੈ ਨਹੀਂ ਕਰੀ ਜਾਂਦੀ ਆ।
ਹੂੰ ਪੱਕ ਜਾਣਾ ਤਾਂ ਉਹਨਾਂ ਨੇ।
ਇਹਨਾਂ ਨੇ ਪੱਕ ਜਾਣਾ ਤਾਂ ਧਿਆਨ ਨਾਲ ਫੋਲੇ ਤਾਂ ਹਲੇ ਹੋਰ ਵੀ ਇੱਕ ਦੋ ਨਿਕਲੇ ਆਉਣਗੇ। ਤੈਨੂੰ ਮੈਂ ਇੰਨਾ ਕੁ ਦੱਸਤਾ।
ਘਈਆ ਸੌਖਾ ਆ, ਸੂਈ ਮੋਈ ਚ ਬੁੱਝ ਗਈ ਸੀ ਜਾਂ ਪਾਣੀ ਪਾਇਆ, ਹੁਣ ਫੇਰ ਉੱਠ ਖੜੀ।
ਛੂਈ ਮੁਈ ਆਹ ਤਾਂ ਤੇਰੀਆਂ ਖੇਡਾਂ ਨੇ। ਲੈ, ਇਹ ਕੋਈ ਖੇਡ? ਇਹਦਾ ਬੂਟਾ ਹੈ ਜਾਂ ਹੱਥ ਲਾ ਦੋ ਸੌਂ ਜਾਂਦਾ, ਬਾਅਦ ਚ ਉੱਠ ਖੜਦਾ ਉਹਦੇ। ਦਾ ਆਹ ਦੇਖੋ ਸੌਂਦਾ ਇਹ। ਫੜਤਾ ਸੀ ਪੱਤਾ ਫੜ। ਉਹ ਦੇਖੋ ਸੌ ਇਕੱਠਾ ਹੋ ਗਿਆ, ਉਹ ਹੋ ਗਿਆ। ਬਸ ਖੇਲਣਾ ਨਾ ਕਰ, ਉਹ ਤੇ ਗਾਹਲੀ ਤੇ ਕਰੇਲੇ ਦੇਖ ਲੈ। ਛੂਈ ਮੁਈ ਛੂਈ।
ਅੱਜ ਮੈਂ ਕਿਹਾ ਪਹਿਲਾਂ ਇਹਨਾਂ ਨੂੰ ਪਾਣੀ ਪਾ ਦਾਂ, ਸਬਜ਼ੀ ਬਣਾਉਣੀ। ਮੈਂ ਤਾਂ ਕਿਹਾ ਮੈਂ ਜਿੱਦਣ ਮੈਂ ਪਾਣੀ ਪਾਉਣੀ ਆ, ਮੈਂ ਕਿਹਾ ਸਬਜ਼ੀ ਨੀ ਲੱਗਦੀ।
ਥੱਲੇ ਰੱਖ ਦੇ, ਥੱਲੇ ਰੱਖ ਦੇ। ਹਾਂ, ਵਹਿਮ ਹੋ ਗਿਆ ਤਾਂ ਫੇਰ।
ਦੇਖੀ ਤਾਂ ਹੈ ਨਹੀਂ।
ਅੱਛਾ, ਫੇਰ
ਲੱਗੀ ਹੋਈ ਆ ਬਈ, ਲੱਗੀ ਹੋਈ ਆ। ਐਂ ਤਾਂ ਜੇ ਪਾਣੀ ਪਾਉਂਦੇ ਆ ਫਲ ਤਾਂ ਮਿਲਦਾ ਹੀ ਆ।
ਹਾਂ,
ਜੇ ਨਾ ਪਾਣੀ ਪਾਉਂਦੇ ਉਦਾਂ ਤਾਂ ਫੇਰ ਗਈਆਂ ਤੀਆਂ।
ਫੇਰ ਸੁੱਕੇ ਨਹੀਂ ਤੀ, ਗਰਮੀ ਜ਼ਿਆਦਾ ਤੀ। ਹੌਲੀ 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 ਹੌਲੀ
ਹੁਣ ਤਾਂ ਜੇ ਬੜਾ ਹੁੰਨੇ ਆ ਤਾਂ ਆਪੇ ਬਥੇਰੇ ਹੱਥ ਨੂੰ ਲੱਗ ਜਾਂਦੇ।
ਇੱਕੋ ਜਗ੍ਹਾ ਤੇ ਤਾਂ ਫੁੱਲ ਆ, ਇੱਥੋਂ ਹੌਲੀ ਹੌਲੀ ਫੁੱਲ ਹੋਣਗੇ ਕਰੇਲੇ।
ਇਸ ਗਰਮੀ ਆ ਜ਼ਿਆਦਾ।
ਆ ਉਰੇ ਦੇਖੀ, ਉਰੇ ਉਰੇ ਕੀ ਹੈ ਇਹ ਪੱਤਾ?
ਨਹੀਂ, ਇਹ ਤਾਂ ਪੱਤਾ ਪੱਤਾ ਹੈ। ਇੱਥੇ ਚਾਹੇ ਕੁਛ ਲੁੱਕ ਕੇ ਬੈਠਾ ਰਹੇ ਸਾਹਮਣੇ।
ਆ ਮੈਂ ਇਹਨੂੰ ਇਹ ਫੁੱਲ ਇਹਨੂੰ ਇਹ ਉੱਪਰੋਂ ਆ ਦੇ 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 ਲਮਕਦਾ ਦੇਖਿਆ।
ਇੱਧਰੋਂ
ਹੋਰ ਫੂਲ ਇਹ ਉਰੇ ਇੱਕ ਲੱਗਿਆ ਮੈਨੂੰ ਇੱਕ।
ਆ ਬਤਾਊਂ ਆਦੇ ਆ ਟਾਹਣੀਆਂ।
ਇਹ ਥ੍ਰੀ ਡੀ ਕਟਿੰਗ ਕਰ ਦਿੰਦਾ, ਥ੍ਰੀ ਡੀ ਕਟਿੰਗ ਕਰ ਦਿੰਦਾ।
ਆਏ ਨਾ ਮਾਰੋ ਆਹ ਟਾਹਣੀ ਇਹਦੇ। ਨਹੀਂ ਬਸ ਅੱਗੇ ਉਹਦੀ ਕਰੀ ਹੋਈ, ਉਹ ਵਿਚਾਰੀ ਕਿੱਧਰੇ ਪਾਸੇ ਨੂੰ ਵਧੀ ਫੁੱਲੀ ਨਹੀਂ। ਆ ਤਾਂ ਉਧਰ ਵੀ ਉਹਦੇ ਵਿਚਾਰੇ ਨੂੰ ਇੱਕ ਕਰੇਲਾ ਦਿੱਤਾ।
ਇੱਕ ਦਿੱਤਾ ਤਾਂ ਲੈ।
ਹਾਂ, ਇੱਕ ਕਰਨੀ ਦੋ। ਚਲ ਪਿੱਛੇ ਦੇ ਤੇ ਦੋ ਤਿੰਨ ਦੋ ਦੋ ਤੀਏ। ਹੁਣ ਜਦ ਮੈਂ ਕਹਾ ਕਿ ਤੈਨੂੰ ਕੁ ਲੱਗੇ ਦੇਤੇ, ਉਦੋਂ ਤੋੜ ਕੇ ਲੈ ਗਿਆ ਕੁੜੀ।
ਓ ਹੋ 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 ਹੋ।
ਟਾਹ ਨਾ ਮਾਰੋ, ਐਂ ਤਾਂ ਤੋੜ ਦੇਣੀਆਂ ਤੁਸੀਂ ਟਾਹਣੀਆਂ, ਛੋਟੀਆਂ ਨਾ ਮਾਰੋ।
ਹੌਲੀ ਹੌਲੀ ਫੂਲ।
ਠਹਿਰ ਜਾ ਇੱਕ ਮਿੰਟ, ਮੈਨੂੰ ਫੋਨ ਬੰਦ ਕਰਕੇ ਦੇਖਣ ਦੇ। ਠਹਿਰ ਜਾ। ਔਰ ਤੱਕ ਹੀ ਲਮਕਦਾ
ਛੋਟਾ ਹੈ, ਛੋਟਾ ਹੈ,
ਛੋਟਾ ਏ।
ਛੋਟਾ ਹੈ।
ਇਹਨੂੰ ਕੰਧ ਤੇ ਰੱਖ ਦੇ।
ਇੱਥੇ ਖਿੱਚ ਲੈਣਾ ਕਿਸੇ ਨੇ।
ਆ ਉੱਪਰ ਕੰਧ ਤੇ ਰੱਖ ਦੇ। ਲੈ ਨਹੀਂ ਮੈਂ ਰੱਖ ਦੇਣਾ। ਲੈ ਫੜਾ। ਠਹਿਰ ਜਾ, ਟੁੱਟ ਜਾਣਾ।
ਜਾਂਦਾ ਨੀ ਹੱਥ।
ਫੇਰ ਆ ਫੜ, ਐ ਰੱਖ ਦੇ ਉੱਪਰ।
ਬੇਰ ਸੁੱਕ ਗਏ ਵਿੱਚ।
ਬੇਰ ਥੋੜੇ ਆ। ਆ ਖਾ ਗਈ ਕਾਟੋ ਸਾਰੀ। ਉਹ ਕਿੱਡਾ ਲੱਗਿਆ ਉਹਦੇ ਪੀਲਾ ਸਾਲਾ।
ਹੂੰ, ਦੇਖ ਕਿੱਥੇ। ਹਾਂ, ਹਜੇ ਮਿੱਠਾ ਨਹੀਂ ਹੋਣਾ ਉਹ, ਮਿੱਠਾ ਨਹੀਂ ਭਰਿਆ।
ਆ ਦੇ, ਆ ਦੇ ਪੀਲਾ। ਲੈ ਫੜ, ਫੜ, ਤੋੜ
ਥੋੜਾ ਜਿਹਾ
ਤੋੜ ਤੋੜ। ਆ ਦੇ। ਆ ਕੌਣ?
ਉਹੀ ਤਾਂ ਮੈਂ ਕਹਿੰਦੀ
ਹਾਂ,
ਮੂੰਗੀ ਤਾਂ ਭਰ ਗਈ।
ਭਰ ਗਈ ਐਨ ਡੱਡੂ ਬੁਲਾ ਦੇਣਾ ਤਾਂ ਉਹਦਾ ਅੱਜ।
ਹਾਂ ਹਾਂ, ਬੁਲਾ ਤਾਂ ਇਹਨੂੰ। ਹੁਣ ਦੋ ਤਿੰਨ ਦਿਨ ਨਹੀਂ ਪਾਉਣਾ ਇਹ ਤਾਂ।
ਉਹ ਪਾਈਪ ਚ ਖਿੱਚ ਕੇ ਉਹ ਚ ਪਾ ਦੇ ਪਰਿੰਡੀ ਚ, ਬਤਾਊਂ ਦਾ ਬੂਟਾ ਗਿੱਲਾ ਕਰ ਦੇ। ਆਪਾਂ ਵੀ ਦੇ ਦਿੱਤੇ। ਹੂੰ ਆਹ ਤਾਂ ਸੁੱਕੀ ਪਈ ਆ ਉਰੇ ਮੂੰਗੀ। ਤੂੰ ਲਾ ਤਾ ਪਾਣੀ, ਆ ਤਾਂ ਸੁੱਕੀ ਪਈ ਆ ਉਰੇ ਗੱਭਿਓ।
ਰਹਿ ਗਿਆ ਹੁਣ ਮਾੜਾ ਮੋਟਾ, ਚੱਲ ਕੋਈ ਨਾ ਕਰੀ ਜਾਂਦਾ ਖਾਦ ਖੂਦ ਪਾਣੀ। ਪਾਣੀ ਤੇ ਰਹਿ ਜਾਂਦਾ, ਪੀ ਵੀ ਜਾਂਦੀ ਹੈ ਜਦੋਂ ਮੈਂ ਟੈਂਕੀ ਚਲਾਵਾਂ ਜਾਂ ਫਿਰ ਟੈਂਕੀ ਵੀ ਖਾਲੀ ਹੋਣ ਵਾਲੀ।
ਛੱਡ ਦੇ।
ਆਈ ਨਹੀਂ ਇਹ ਲੱਗਣਾ ਜਿਵੇਂ ਤੁਸੀਂ ਲਾਉਂਦੇ ਖੜ ਕੇ।
ਫਿਰ ਇਹਨੂੰ ਉੱਪਰ ਜਾ ਕੇ ਸਿੱਟ ਇੱਥੇ।
ਸਿੱਟਿਆ ਤਾਂ ਹੋਇਆ ਤੀ ਜਦ ਤੱਕ ਕਹਿੰਦੇ ਭਿੰਡੀ ਨੂੰ ਲਾ ਦੇ।
ਮਾਪੀ ਦੇ ਮੂੰਹ ਤੇ ਰੌਣਕ ਆ ਗਈ। ਹਾਂ ਹਾਂ,
ਹੂੰ, ਮੂੰਹ ਫਿਰ ਮੇਰਾ ਬਹੁਤ ਪੱਕਿਆ ਹੋਇਆ।
ਮੇਰਾ ਆਈਡੀਆ ਸੀ, ਫਿਰ ਮੈਨੂੰ ਕਹੋ,
ਗੋਲ ਗੱਪਿਆਂ ਦੇ ਪਾਣੀ ਨਾਲੇ ਹਟਣਾ।
ਹੂੰ, ਮੂੰਹ ਸਾਰਾ ਪੱਕਿਆ ਹੋਇਆ।
ਮੈਨੂੰ ਸ਼ਾਬਾਸ਼ ਦਿਓ, ਮੈਨੂੰ ਸ਼ਾਬਾਸ਼ ਦਿਓ। ਮਣੇ ਹਾਂ, ਮੈਨੂੰ ਠੰਡੇ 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 ਠੰਡੇ।
ਤਾਂ ਨਾ ਕੇ ਆਉਣਾ ਜਨ ਤਾਂ ਨਿਬੜ ਲੈਣੇ ਨੇ।
ਜਨਤਾ ਮਾਪੀ ਤੈਨੂੰ ਨਿਬੇੜ ਦਨੇ ਆ।
ਮੇਰੇ 'ਚ ਕੋਈ ਦਮ ਨਹੀਂ, ਮੈਂ ਦੋ ਮਿੰਟ ਲਾਉਣੇ, ਭੱਜਣਾ ਮੈਂ।
ਸਾਬਣ
ਸਾਬਣ ਤਾਂ ਮੈਂ ਲਾ ਲਿਆ ਸੀਗਾ।
ਚੰਨਾ ਹੈ ਨਾ ਇਹ ਪੁੱਤ, ਮੈਂ ਤਾਂ ਰੱਖ ਦੂੰ।
ਲੈ ਜਾ।
ਹਾਂ, ਹੱਥ ਲਾ ਕੇ ਦੇਖੋ।
ਹਾਂ, ਆਹੋ, ਇਹ ਛੋਟੀ ਜਿਹੀ ਕੌਲੀ ਬਰਫ ਵਾਲੀ ਸੁੱਟ ਲਾ ਜੀ।
ਹਾਂ, ਫਰਕ ਪੜ ਗਿਆ।
ਉਹ ਨਹੀਂ, ਛੋਟੀ ਜਿਹੀ ਸੁੱਟ ਲਾ ਬਰਫ, ਉਹਦੀ ਵੀ ਤਾਂ ਬਰਫ ਪਾਈ ਹੁੰਦੀ ਆ।
ਫਿੱਕਾ ਨਾ ਹੋ ਜਾਵੇ।
ਉਹਨੂੰ ਕਿਹਾ ਮਾਂ ਜਿੱਦਣ ਮਾਂ ਜਦ ਵੀ ਆਉਣਾ ਭਾਈ ਇਹਨੂੰ ਦੇ ਜਿਆ ਕਰ, ਕਹਿੰਦਾ ਕੋਈ ਨਾ ਵੀਰੇ।
ਥੋੜੇ ਲੈਣੇ ਤੇ ਫਿਰ ਕਿਆ ਰੋਟੀ ਨਹੀਂ ਖਾਣੀ। ਸ਼ਾਵਰ ਨੂੰ ਕੀ ਨੂੰ ਦੋ ਰੋਟੀ ਨਾਲ ਲਾ। ਇਹਨੂੰ।